ਬਲਾਕ ਮਲੋਟ ਦੀ ਸਾਧ ਸੰਗਤ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੁਆਰਾ ਚਲਾਏ ਜਾ ਰਹੇ 163 ਮਾਨਵਤਾ ਭਲਾਈ ਕਾਰਜਾਂ ਵਿੱਚੋਂ 42ਵਾਂ ਮਾਨਵਤਾ ਭਲਾਈ ਕਾਰਜ ਪੰਛੀਆਂ ਦਾ ਪਾਲਣ ਪੋਸ਼ਣ ਤਹਿਤ ਪਿਛਲੇ ਕਈ ਸਾਲਾਂ ਤੋਂ ਹਰ ਗਰਮੀ ਦੇ ਮੌਸਮ ਵਿੱਚ ਜਿੱਥੇ ਪੰਛੀਆਂ ਲਈ ਪਾਣੀ ਦਾ ਪ੍ਰਬੰਧ ਕਰਦੀ ਹੈ, ਉੱਥੇ ਨਾਲ ਨਾਲ ਚੋਗੇ ਦਾ ਵੀ ਪ੍ਰਬੰਧ ਕਰਦੀ ਹੈ, ਤਾਂ ਜੋ ਕਿ ਕੋਈ ਵੀ ਪੰਛੀ ਗਰਮੀ ਦਰਮਿਆਨ ਪਿਆਸਾ ਅਤੇ ਭੁੱਖਾ ਨਾ ਰਹੇ। ਇਸੇ ਕੜੀ ਦੇ ਤਹਿਤ ਬਲਾਕ ਮਲੋਟ ਦੇ ਜ਼ੋਨ ਨੰਬਰ 5 ਦੀ ਸਮੂਹ ਸਾਧ ਸੰਗਤ ਵੱਲੋਂ ਮੰਡੀ ਹਰਜੀ ਰਾਮ ਸਥਿਤ ਸਵਾਮੀ ਰਾਮ ਤੀਰਥ ਪਾਰਕ ਵਿੱਚ ਪੰਛੀਆਂ ਲਈ ਪਾਣੀ ਅਤੇ ਚੋਗੇ ਦਾ ਪ੍ਰਬੰਧ ਕੀਤਾ ਗਿਆ। ਪੰਛੀਆਂ ਲਈ ਪਾਣੀ ਵਾਲੇ ਕਟੋਰੇ ਵੰਡਣ ਅਤੇ ਟੰਗਣ ਦੀ ਸ਼ੁਰੂਆਤ ਨਾਇਬ ਤਹਿਸੀਲਦਾਰ ਮਲੋਟ ਸ਼੍ਰੀਮਤੀ ਜਸਵਿੰਦਰ ਕੌਰ ਨੇ ਕੀਤੀ। ਇਸ ਮੌਕੇ ਉਹਨਾਂ ਨਾਲ ਐਸਡੀਐਮ ਮਲੋਟ ਦੇ ਜੂਨੀਅਰ ਸਹਾਇਕ ਬੰਟੀ ਖੰਗੂਰ, ਮੁਕੇਸ਼ ਕੁਮਾਰ, ਰੀਡਰ ਤਹਿਸੀਲਦਾਰ ਵੀ ਮੌਜੂਦ ਰਹੇ। ਇਸ ਮੌਕੇ ਇਸ ਸੰਬੰਧੀ ਜ਼ਿੰਮੇਵਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਮਾਨਵਤਾ ਭਲਾਈ ਕਾਰਜਾਂ ਦੀ ਲੜੀ ਦੇ ਤਹਿਤ ਪੰਛੀਆਂ ਨੂੰ ਭੁੱਖ ਅਤੇ ਪਿਆਸ ਤੋਂ ਬਚਾਉਣ ਲਈ ਸਵਾਮੀ ਰਾਮ ਤੀਰਥ ਪਾਰਕ ਵਿੱਚ ਸੈਂਕੜਾ ਕਟੋਰੇ ਅਤੇ ਚੋਗਾ ਵੰਡਿਆ ਗਿਆ, ਜਿਸ ਦੀ ਸ਼ੁਰੂਆਤ ਨਾਇਬ ਤਹਿਸੀਲਦਾਰ ਮਲੋਟ ਜਸਵਿੰਦਰ ਕੌਰ ਨੇ ਕੀਤੀ। ਇਸ ਮੌਕੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਅਮਰਚੰਦ ਵੀ ਮੌਜੂਦ ਰਹੇ। ਇਸ ਮੌਕੇ ਨਾਇਬ ਤਹਿਸੀਲਦਾਰ ਜਸਵਿੰਦਰ ਕੌਰ ਨੇ ਆਖਿਆ ਕਿ ਡੇਰਾ ਸੱਚਾ ਸੌਦਾ ਦੀ ਸੰਗਤ ਵੱਲੋਂ ਪੰਛੀਆਂ ਲਈ ਠੰਡੇ ਪਾਣੀ ਅਤੇ ਚੋਗੇ ਦਾ ਪ੍ਰਬੰਧ ਕੀਤਾ ਗਿਆ ਹੈ, ਉਹ ਬਹੁਤ ਹੀ ਸ਼ਲਾਘਾਯੋਗ ਕਾਰਜ ਹੈ। ਸਾਨੂੰ ਸਭ ਨੂੰ ਸੇਵਾਦਾਰਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਕਿ ਅਸੀਂ ਹਰ ਇੱਕ ਘਰ ਵਿੱਚ ਜਿੰਨਾ ਘਰ ਦਰਖਤ ਲੱਗੇ ਹੋਏ ਹਨ, ਉੱਥੇ ਕਟੋਰੇ ਟੰਗਣੇ ਚਾਹੀਦੇ ਹਨ ਅਤੇ ਛੱਤਾਂ ਉੱਤੇ ਵੀ ਕਟੋਰੇ ਰੱਖ ਕੇ ਅਤੇ ਚੋਗਾ ਦਾਣਾ ਪਾਣੀ ਸਾਨੂੰ ਪੰਛੀਆਂ ਦੇ ਲਈ ਰੱਖਣਾ ਚਾਹੀਦਾ ਹੈ। ਇਸ ਦੇ ਨਾਲ ਹੀ ਇਸ ਮੌਕੇ Anil Kumar Goyal, SDO water supply and sanitation Malout ਨੇ ਆਖਿਆ ਕਿ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਜੋ ਭਿਆਨਕ ਗਰਮੀ ਦੇ ਵਿੱਚ ਪੰਛੀਆਂ ਲਈ ਸਾਰ ਸੰਭਾਲ ਕਰ ਰਹੇ ਹਨ, ਇਹ ਸਮਾਜ ਦੇ ਵਿੱਚ ਇੱਕ ਬਹੁਤ ਚੰਗੀ ਤਸਵੀਰਾਂ ਹਨ। ਇਸ ਨੂੰ ਦੇਖ ਕੇ ਸਾਨੂੰ ਸਾਰਿਆਂ ਨੂੰ ਸੇਧ ਲੈਣ ਦੀ ਲੋੜ ਹੈ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸੱਚਾ ਸੌਦਾ ਸੰਗਤ ਵੱਲੋਂ ਜੋ ਪੰਛੀਆਂ ਲਈ ਉਪਰਾਲਾ ਕੀਤਾ ਗਿਆ ਹੈ ਠੰਡੇ ਪਾਣੀ ਦਾ ਅਤੇ ਚੋਗੇ ਦਾ, ਇਹ ਬਹੁਤ ਇੱਕ ਅੱਛਾ ਉਪਰਾਲਾ ਹੈ, ਬਹੁਤ ਵਧੀਆ ਹੈ। ਸਾਨੂੰ ਸਾਰਿਆਂ ਵਾਸਤੇ ਪ੍ਰੇਰਨਾ ਹੈ ਕਿ ਅਸੀਂ ਹਰ ਇੱਕ ਘਰ ਦੇ ਵਿੱਚ, ਸਾਡੇ ਜਿਨ੍ਹਾਂ ਘਰਾਂ ਵਿੱਚ ਦਰਖਤ ਬੂਟੇ ਲੱਗੇ ਹੋਏ ਹਨ ਜਾਂ ਹੋਰ ਵੀ ਕੋਈ ਜਗ੍ਹਾ ਇਹੋ ਜਿਹੀ ਹੈ ਜਿੱਥੇ ਅਸੀਂ ਕਟੋਰੇ ਟੰਗ ਸਕਦੇ ਹੋਈਏ ਅਤੇ ਪੰਛੀਆਂ ਨੂੰ ਚੋਗਾ ਆਪਣੀਆਂ ਛੱਤਾਂ 'ਤੇ ਵੀ ਪਾਈਏ, ਛੱਤਾਂ 'ਤੇ ਵੀ ਇਹ ਕਟੋਰੇ ਟੰਗ ਕੇ ਪਾਣੀ ਜਾਨਵਰਾਂ ਨੂੰ ਪਾਈਏ। ਇਹ ਬਹੁਤ ਹੀ ਅੱਛਾ ਅਤੇ ਸ਼ਲਾਘਾਯੋਗ ਕਦਮ ਹੈ, ਸਭ ਵਾਸਤੇ ਪ੍ਰੇਰਨਾ ਵਾਸਤੇ ਹੈ। ਬਾਕੀ ਮੇਰਾ ਇੱਕ ਹੋਰ ਸੁਝਾਅ ਹੈ ਕਿ ਸਾਰਿਆਂ ਨੂੰ ਇੱਕ ਇੱਕ ਦੋ ਦੋ ਦਰਖਤ ਜ਼ਰੂਰ ਲਗਾਉਣ। ਹਰ ਇੱਕ ਬੰਦੇ ਦਾ ਕਰਮ ਹੈ ਕਿ ਜੇਕਰ ਅਸੀਂ ਗਰਮੀ ਨੂੰ ਘਟਾਉਣਾ ਹੈ ਤਾਂ ਅਸੀਂ ਪੌਦੇ ਲਗਾ ਕੇ ਅਤੇ ਵਾਤਾਵਰਨ ਦਾ ਵੀ ਸੁਧਾਰ ਕਰੀਏ।
ਤਾਂ ਵਾਕਈ ਜਿਸ ਤਰੀਕੇ ਦੇ ਨਾਲ ਤਿੱਖੜ ਗਰਮੀ ਦੇ ਵਿੱਚ ਡੇਰਾ ਸ਼ਰਧਾਲੂਆਂ ਵੱਲੋਂ ਇਹ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ ਬੇਜ਼ੁਬਾਨ ਪੰਛੀਆਂ ਦੇ ਲਈ, ਇਸ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਸੇਵਾਦਾਰਾਂ ਦੇ ਪ੍ਰਤੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।